ਕੈਨੇਡਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਫਾਂਸੀ ਉੱਤੇ ਚੜ੍ਹਨ ਵਾਲਾ ਇਕਲੌਤਾ ਪੰਜਾਬੀ ਸੂਰਮਾ ਬਾਬਾ ਮੇਵਾ ਸਿੰਘ ਲੋਪੋਕੇ, ਜਿਸ ਤੋਂ ਪਹਿਲਾਂ ਅਤੇ ਬਾਅਦ ਦੇ ਵਿੱਚ ਕਦੇ ਵੀ ਨਹੀਂ ਹੋਈ ਕਿਸੇ ਨੂੰ ਫਾਂਸੀ ਦੀ ਸਜ਼ਾ। ਗੁਰੂ ਘਰ ਦੀ ਬੇਅਦਬੀ ਕਰਨ ਵਾਲੇ ਦਾ ਲਾਇਆ ਸੀ ਸੌਦਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab To Pardes. ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਪਰ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਬਾਬਾ ਮੇਵਾ ਸਿੰਘ ਲੋਪੋਕੇ ਦੇ ਬਾਰੇ, ਜਿਨ੍ਹਾਂ ਦਾ ਜਨਮ ਅਠਾਰਾਂ ਸੌ ਅੱਸੀ ਈਸਵੀ ਨੂੰ ਲੋਪੋਕੇ ਪਿੰਡ, ਜੋ ਕਿ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ, ਉੱਥੇ ਹੋਇਆ ਸੀ। ਮਿਹਨਤ ਮਜ਼ਦੂਰੀ ਕਰਨ ਵਾਸਤੇ ਬੈਂਕਾਕ ਯਾਨੀ ਕਿ ਵਿਦੇਸ਼ ਚਲੇ ਗਏ। ਤਾਂ ਵਿਦੇਸ਼ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੇਵਾ ਸਿੰਘ ਲੋਪੋਕੇ ਉੱਨੀ ਸੌ ਛੇ ਦੇ ਵਿੱਚ ਜਿਹੜਾ ਵਿਦੇਸ਼ ਜਾਂਦੇ ਹੈ, ਪਹੁੰਚ ਜਾਂਦੇ ਹੈ ਤੇ ਉੱਥੇ ਜਾ ਕੇ ਇੱਕ ਮਿਲ ਦੇ ਵਿੱਚ ਉਹਨਾਂ ਦੇ ਵੱਲੋਂ ਰੋਜ਼ੀ ਰੋਟੀ ਕਮਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਇੱਕ ਮਿਲ ਦੇ ਵਿੱਚ ਕੰਮ ਕਰਦੇ ਨੇ ਤੇ ਇਸੇ ਦੌਰਾਨ ਉਹਨਾਂ ਦੇ ਆਸ-ਪਾਸ ਜੋ ਕੁਝ ਹੁੰਦਾ ਉਹ ਵੇਖਦੇ ਹੈ, ਕਿਉਂਕਿ ਉੱਥੇ ਭਾਰਤੀਆਂ ਦੇ ਉੱਪਰ ਅੱਤਿਆਚਾਰ ਹੋ ਰਿਹਾ ਸੀ, ਉਹਨਾਂ ਦੇ ਨਾਲ ਦੁਰਵਿਵਹਾਰ ਹੋ ਰਿਹਾ ਸੀ। ਇਸ ਤੋਂ ਇਲਾਵਾ ਸਿੱਖਾਂ ਦੀ ਜਿਹੜੀ ਔਰਤ ਹੈ ਉਸ ਉੱਤੇ ਵੀ ਪਾਬੰਦੀ ਜਿਹੜੀ ਹੈ ਲਗਾ ਦਿੱਤੀ ਗਈ ਸੀ। ਭਾਵ ਵਿਦੇਸ਼ਾਂ ਦੇ ਵਿੱਚ ਸਿੱਖਾਂ ਦਾ ਆਉਣਾ, ਸਿੱਖਾਂ ਦੀਆਂ ਔਰਤਾਂ ਦਾ ਆਉਣਾ ਮਨਾ ਕਰ ਦਿੱਤਾ ਗਿਆ ਸੀ। ਜਿਹੜੇ ਭਾਰਤੀ ਵਿਦੇਸ਼ ਜਾਂਦੇ ਸੀ ਉਹਨਾਂ ਦੇ ਨਾਲ ਦੁਰਵਿਵਹਾਰ ਹੁੰਦਾ ਸੀ। ਜਿਹੜੇ ਭਾਰਤੀ ਉੱਥੇ ਜਾਂਦੇ ਸੀ ਉਹਨਾਂ ਦੇ ਕੋਲੋਂ ਵੋਟ ਦਾ ਹੱਕ ਵੀ ਜਿਹੜਾ ਖੋਹ ਲਿਆ ਜਾਂਦਾ। ਉੱਥੇ ਵਿਧਾਨ ਸਭਾ ਦੀਆਂ ਚੋਣਾਂ ਸੀ, ਉਸ ਵਿੱਚ ਕੋਈ ਵੀ ਭਾਰਤੀ ਵੋਟ ਨਹੀਂ ਪਾ ਸਕਦਾ ਸੀ, ਉਹਨਾਂ ਤੋਂ ਹੱਕ ਖੋਹ ਲਿਆ ਜਾਂਦਾ ਹੈ। ਜਿਸ ਤੋਂ ਬਾਅਦ ਪ੍ਰੋਟੈਸਟ ਹੁੰਦੇ ਨੇ, ਧਰਨੇ ਲੱਗਦੇ ਨੇ, ਹਮਲੇ ਹੁੰਦੇ ਆ ਤੇ ਇਸੇ ਦੌਰਾਨ ਗਦਰ ਪਾਰਟੀ ਦੇ ਵੱਡੇ ਆਗੂਆਂ ਨੂੰ ਮਿਲਦੇ ਨੇ ਬਾਬਾ ਮੇਵਾ ਸਿੰਘ ਲੋਪੋਕੇ, ਜਿਨ੍ਹਾਂ ਦੇ ਵਿੱਚ ਭਾਈ ਭਾਗ ਸਿੰਘ, ਭਾਈ ਬਲਵੰਤ ਸਿੰਘ ਵਰਗੇ ਵੱਡੇ ਆਗੂ ਮੌਜੂਦ ਸਨ, ਜੋ ਕਿ ਗਦਰ ਪਾਰਟੀ ਦੇ ਨਾਲ ਹੀ ਸੰਬੰਧਿਤ ਸਨ। ਉਹਨਾਂ ਦੇ ਨਾਲ ਇਹਨਾਂ ਪ੍ਰੋਟੈਸਟ ਦੇ ਦੌਰਾਨ ਹੀ ਬਾਬਾ ਮੇਵਾ ਸਿੰਘ ਲੋਪੋਕੇ ਦੀ ਮੁਲਾਕਾਤ ਹੁੰਦੀ ਹੈ। ਇਸ ਦੌਰਾਨ ਉਹ ਦੇਖਦੇ ਨੇ ਕਿ ਭਾਰਤ ਨੂੰ ਜੋ ਕੈਦ ਹੈ ਉਹ ਹੋ ਚੁੱਕੀ ਹੈ, ਭਾਰਤ ਗੁਲਾਮ ਹੋ ਚੁੱਕਿਆ ਹੈ। ਇਸ ਦਾ ਅਸਰ ਕਿਤੇ ਨਾ ਕਿਤੇ ਕੈਨੇਡਾ ਦੀ ਧਰਤੀ ਤੇ ਵੀ ਦੇਖਣ ਨੂੰ ਮਿਲ ਰਿਹਾ ਸੀ। ਜੋ ਲੋਕ ਮਿਹਨਤ ਮਜ਼ਦੂਰੀ ਕਰਨ ਕੈਨੇਡਾ ਦੀ ਧਰਤੀ ਉੱਤੇ ਜਾਂਦੇ ਸੀ, ਮਿਹਨਤ ਮਜ਼ਦੂਰੀ ਕਰਦੇ ਸਮੇਂ ਉਹਨਾਂ ਦੇ ਨਾਲ ਵਿਤਕਰੇ ਹੁੰਦੇ ਸੀ। ਕਿਤੇ ਨਾ ਕਿਤੇ ਲੋਕਾਂ ਦੇ ਹੱਕਾਂ ਤੇ ਪਹਿਰਾ ਦੇਣ ਵਾਸਤੇ ਬਾਬਾ ਲੋਪੋਕੇ ਨੇ ਕਾਫੀ ਜ਼ਿਆਦਾ ਅਹਿਮ ਭੂਮਿਕਾ ਨਿਭਾਈ ਸੀ। ਉੱਨੀ ਸੌ ਅੱਠ ਦੇ ਵਿੱਚ ਬਾਬਾ ਮੇਵਾ ਸਿੰਘ ਲੋਪੋਕੇ ਦੇ ਵੱਲੋਂ ਅੰਮ੍ਰਿਤ ਛਕ ਲਿਆ ਜਾਂਦਾ ਹੈ ਤੇ ਗੁਰੂ ਘਰਾਂ ਦੀ ਸਾਂਭ ਸੰਭਾਲ ਹੈ ਜਿਹੜੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਭਾਵ ਉਹ ਸੇਵਾ ਸੰਭਾਲ ਲੈਂਦੇ ਨੇ, ਨਾਲ ਨਾਲ ਉਹ ਵਿਦੇਸ਼ ਦੀ ਰਾਜਨੀਤੀ ਨੂੰ ਵੀ ਸਮਝਣਾ ਸ਼ੁਰੂ ਕਰ ਦਿੰਦੇ ਆ। ਪਹਿਲਾਂ ਗੁਰੂ ਘਰ ਉੱਨੀ ਸੌ ਸੱਤ ਈਸਵੀ ਦੇ ਵਿੱਚ ਇਹਨਾਂ ਦੇ ਵੱਲੋਂ ਬਣਾਇਆ ਗਿਆ ਸੀ, ਜੋ ਕਿ ਨਾਰਥ ਅਮਰੀਕਾ ਦੇ ਵਿੱਚ ਹੈ। ਫਿਰ ਇਹ ਗੁਰੂ ਘਰਾਂ ਦੀ ਸੇਵਾ ਸੰਭਾਲ ਲੈਂਦੇ ਆ ਤੇ ਨਾਲ ਨਾਲ ਰਾਜਨੀਤੀ ਵੀ ਸਿੱਖਦੇ ਜਾਂਦੇ ਆ। ਪੰਜ ਸਤੰਬਰ ਉੱਨੀ ਸੌ ਚੌਦਾਂ ਦੇ ਵਿੱਚ ਬੇਲਾ ਸਿੰਘ ਦੇ ਵੱਲੋਂ ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਜਾਂਦਾ ਹੈ। ਬੇਲਾ ਸਿੰਘ ਜੋ ਕਿ ਮੁਖਬਰੀ ਬਣਿਆ ਸੀ, ਗੁਰੂ ਘਰਾਂ ਦੇ ਉੱਪਰ ਅਟੈਕ ਕਰਵਾ ਦਿੰਦਾ ਹੈ। ਦੋ ਗਦਰੀ ਲਹਿਰ ਦੇ ਆਗੂ ਅਤੇ ਪੰਜ ਸਿੱਖ ਇਸ ਅਟੈਕ ਦੇ ਵਿੱਚ ਫੱਟੜ ਹੋ ਜਾਂਦੇ ਆ ਤੇ ਫਿਰ ਬੇਲਾ ਸਿੰਘ ਦੀ ਸੁਣਵਾਈ ਹੁੰਦੀ ਹੈ। ਤਾਂ ਇਸੇ ਦੌਰਾਨ ਰਸਤੇ ਦੇ ਵਿੱਚ ਹੀ ਉਸ ਦਾ ਗੋਲੀਆਂ ਮਾਰ ਕੇ ਕਤਲ ਜੋ ਹੈ ਕਰ ਦਿੱਤਾ ਜਾਂਦਾ ਹੈ। ਤਾਂ ਇਹ ਕਤਲ ਦੀ ਸੇਵਾ ਬਾਬਾ ਮੇਵਾ ਸਿੰਘ ਲੋਪੋਕੇ ਹੋਰਾਂ ਦੇ ਵੱਲੋਂ ਹੀ ਲਈ ਜਾਂਦੀ ਹੈ। ਗਿਆਰਾਂ ਜਨਵਰੀ ਉੱਨੀ ਸੌ ਪੰਦਰਾਂ ਨੂੰ ਬਾਬਾ ਮੇਵਾ ਸਿੰਘ ਲੋਪੋਕੇ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਅਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਪਰ ਅੱਜ ਬਾਬਾ ਮੇਵਾ ਸਿੰਘ ਲੋਪੋਕੇ ਦਾ ਜ਼ਿਕਰ ਜਿਸ ਤਰੀਕੇ ਦੇ ਨਾਲ ਹੁੰਦਾ ਹੈ, ਉਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ। ਆਖਿਰ ਉਹਨਾਂ ਨੇ ਵਿਦੇਸ਼ਾਂ ਦੇ ਵਿੱਚ ਜੋ ਅਸੀਂ ਅੱਜ ਆਜ਼ਾਦੀ ਦੇ ਨਾਲ ਕੰਮ ਕਰ ਰਹੇ ਹਾਂ, ਉੱਥੇ ਸਾਨੂੰ ਅੱਜ ਬਰਾਬਰਤਾ ਮਿਲਦੀ ਹੈ। ਹਰ ਕੰਮ ਦੇ ਵਿੱਚ ਸਿੱਖਾਂ ਨੂੰ ਅੱਗੇ ਜਿਹੜਾ ਰੱਖਿਆ ਜਾ ਰਿਹਾ, ਸਿਰਫ ਉਹਨਾਂ ਦੀ ਹੀ ਦੇਣ ਹੈ, ਉਹਨਾਂ ਯੋਧਿਆਂ ਕਰਕੇ ਹੀ ਇਹ ਸਾਰਾ ਕੁਝ ਸੰਭਵ ਹੋਇਆ। ਪਰ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ, ਜਿਸ ਕਰਕੇ ਬਾਬਾ ਮੇਵਾ ਸਿੰਘ ਲੋਪੋਕੇ ਹੋਰਾਂ ਦਾ ਇਤਿਹਾਸ ਅੱਜ ਕਿਤਾਬਾਂ ਦੇ ਪੰਨਿਆਂ ਦੇ ਹੇਠਾਂ ਹੀ ਦੱਬਿਆ ਰਹਿ ਗਿਆ।